Sukhbir Badal ਦੇ ਵੱਲੋਂ ਬੀਤੇ ਦਿਨਾਂ 'ਚ ਅਸਤੀਫਾ ਦਿੱਤਾ ਗਿਆ, ਪਰ ਪਾਰਟੀ ਵੱਲੋਂ ਅਜੇ ਤੱਕ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ। ਕਾਰਜਕਾਰੀ ਪ੍ਰਧਾਨ ਦੇ ਵੱਲੋਂ ਕਿਹਾ ਗਿਆ ਕਿ ਪਾਰਟੀ ਨਾਲ ਜੁੜੇ ਹਰ ਵਿਅਕਤੀ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਹੀ ਅੰਤਿਮ ਫੈਸਲਾ ਲਿਆ ਜਾਵੇਗਾ। ਹੁਣ ਲਗਾਤਾਰ ਜਿੱਥੇ ਵਿਰੋਧੀਆਂ ਦੇ ਵੱਲੋਂ ਇਸ ਮਾਮਲੇ ਤੇ ਸਵਾਲ ਚੁੱਕੇ ਜਾ ਰਹੇ ਨੇ, ਉੱਥੇ SGPC member ਭਾਈ ਮਨਜੀਤ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਤੇ ਪੰਥ ਦਾ ਅਕਾਲੀ ਦਲ ਬਗੈਰ ਨਹੀਂ ਸਰ ਸਕਦਾ। ਅਕਾਲੀ ਦਲ ਹੀ ਪੰਥ ਦੀ ਅਗਵਾਈ ਤੇ ਲੋਕਾਂ ਦੀ ਆਵਾਜ਼ ਸਹੀ ਢੰਗ ਨਾਲ ਚੁੱਕ ਸਕਦਾ ਹੈ। ਇਹ ਗੱਲ ਕਿਸੇ ਤੋਂ ਲੁਕੀ ਨਹੀਂ ਹੋਈ ਕਿ ਸੁਖਬੀਰ ਬਾਦਲ ਤੋਂ ਧਾਰਮਿਕ ਅਤੇ ਰਾਜਨੀਤਿਕ ਗਲਤੀਆਂ ਹੋਈਆਂ ਨੇ ਤੇ ਹੁਣ ਸਾਰਿਆਂ ਦੀਆਂ ਨਜ਼ਰਾਂ ਅਕਾਲ ਤਖਤ ਸਾਹਿਬ ਦੇ ਫੈਸਲੇ ਤੇ ਟਿਕੀਆਂ ਹੋਈਆਂ ਨੇ। ਜਦੋਂ ਸੁਖਬੀਰ ਬਾਦਲ ਦੇ ਦੁਬਾਰਾ ਅਕਾਲੀ ਦਲ ਦੇ ਪ੍ਰਧਾਨ ਬਣਨ ਤੇ ਸਵਾਲ ਕੀਤਾ ਗਿਆ ਤਾਂ ਉਹ ਬੋਲੇ ਕਿ ਪ੍ਰਧਾਨਗੀ ਕੋਈ ਪਿਤਾ ਪੁਰਖੀ ਵਿਰਾਸਤ ਨਹੀਂ ਹੈ, ਜੋ ਕੁਰਬਾਨੀਆਂ ਲਈ ਤੇ ਪੰਥ ਲਈ ਮਰਨ ਮਿਟਣ ਵਾਲਾ ਹੋਊਗਾ ਉਹੀ ਅਗਵਾਈ ਕਰੇਗਾ। ਭਾਈ ਮਨਜੀਤ ਸਿੰਘ ਬੋਲੇ, ਸੁਖਬੀਰ ਬਾਦਲ ਦੇ ਫੈਸਲੇ ਤੇ ਜਥੇਦਾਰਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ। ਬਾਦਲਾਂ ਦੇ ਹੱਕ 'ਚ ਫੈਸਲਾ ਆਉਣਾ ਚਾਹੀਦਾ ਹੈ। ਇਹ ਜਥੇਦਾਰਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ, ਪਰ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਜਥੇਦਾਰ ਕੀ ਫੈਸਲਾ ਸੁਣਾਉਂਦੇ ਨੇ।
ਟਾਈਮ ਤੇ ਗਲਤੀਆਂ ਹੋ ਗਈਆਂ ਧਾਰਮਿਕ ਤੌਰ ਤੇ ਵੀ ਤੇ ਰਾਜਨੀਤਿਕ ਤੌਰ ਤੇ ਵੀ। ਕੱਲੀਆਂ ਧਾਰਮਿਕ ਵੀ ਗਲਤੀਆਂ ਹੋਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਾਰਾ ਕੁਛ, ਔਰ ਰਾਜਨੀਤਿਕ ਤੌਰ ਤੇ ਵੀ ਬਹੁਤ ਵੱਡੀਆਂ ਗਲਤੀਆਂ ਹੋਈਆਂ। ਉਹਦੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦਾ ਕੇਸ ਜਿਹੜਾ ਹੈ ਉਹ ਅੰਡਰ ਪ੍ਰੋਸੈਸ ਆ। ਅੱਜ ਮੈਂ ਨਹੀਂ ਜਾਂ ਸਾਰਾ ਪੰਜਾਬ ਨਹੀਂ ਜਾਂ ਇਹ ਸਾਰਾ ਇਸ ਵੇਲੇ ਖਾਲਸਾ ਪੰਥ ਜਿਹੜਾ ਦੇਸ਼ਾਂ ਵਿਦੇਸ਼ਾਂ 'ਚ ਬੈਠਾ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਫੈਸਲੇ ਤੇ ਨਜ਼ਰਾਂ ਉਹਨਾਂ ਦੀਆਂ ਟਿਕੀਆਂ ਨੇ ਵੀ ਇਹ ਕਿਹੋ ਜਿਹਾ ਫੈਸਲਾ ਜਿਹੜਾ ਹੈ ਜਿਨ੍ਹਾਂ ਲੋਕਾਂ ਦੇ ਰਾਜ ਵਿੱਚ ਏਡੀਆਂ ਵੱਡੀਆਂ ਕੁਤਾਹੀਆਂ ਹੋਈਆਂ, ਸੰਗਤ ਨਾਰਾਜ਼ ਹੋ ਗਈ ਔਰ ਉਹਨੂੰ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, 295 ਦਾ ਪਰਚਾ ਮਾਫ ਕੀਤਾ ਗਿਆ, ਚਾਹੇ ਉੱਥੇ ਬਰਗਾੜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਅੱਜ ਖਾਲਸਾ ਪੰਥ ਦੇਖ ਰਿਹਾ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀ ਫੈਸਲਾ ਆਉਂਦਾ ਔਰ ਉਹ ਫੈਸਲਾ ਜਿਹੜਾ ਹੈ ਉਹ ਆਉਣਾ ਚਾਹੀਦਾ ਔਰ ਚੰਗੇ ਲੋਕਾਂ ਦੇ ਹੱਥ ਵਿੱਚ, ਜਿਨ੍ਹਾਂ ਨੇ ਸ਼ਹੀਦੀਆਂ, ਕੁਰਬਾਨੀਆਂ, ਜੇਲ੍ਹਾਂ ਕੱਟੀਆਂ ਨੇ, ਉਹਨਾਂ ਲੋਕਾਂ ਨੂੰ ਪੰਥ ਦੀ ਵਾਗਡੋਰ ਜਿਹੜੀ ਉਹ ਸਾਂਭਣੀ ਚਾਹੀਦੀ ਹੈ।
ਫੈਸਲਾ ਚਾਹੇ ਧਾਰਮਿਕ ਆਵੇ ਚਾਹੇ ਰਾਜਨੀਤਿਕ ਆਵੇ, ਜੇਕਰ ਦੁਬਾਰਾ ਅਕਾਲੀ ਦਲ ਮੁੜ ਸੁਰਜੀਤ ਹੁੰਦਾ ਤੇ ਕੀ ਅੱਗੇ ਵਾਸਤੇ ਸੁਖਬੀਰ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣਨਗੇ?
ਨਹੀਂ, ਮੈਂ ਇਹਦੇ ਬਾਰੇ ਨਹੀਂ ਕੁਛ ਕਹਿੰਦਾ, ਕਿਉਂਕਿ ਇਹ ਕਿਸੇ ਦੀ ਕੋਈ ਪਿਤਾ ਪੁਰਖੀ, ਕੋਈ ਕਿਸੇ ਦੀ ਵਿਰਾਸਤ ਨਹੀਂ ਗੀ। ਇੱਥੇ ਹਮੇਸ਼ਾ ਜੇਲ੍ਹ ਵਾਲੇ, ਕੁਰਬਾਨੀ ਵਾਲੇ, ਪੰਥ ਲਈ ਮਰ ਮਿਟਣ ਵਾਲੇ ਲੋਕ ਜਿਹੜੇ ਉਹ ਇਹਦੀ ਅਗਵਾਈ ਕਰਦੇ ਰਹੇ ਆ। ਆਉਣ ਵਾਲੇ ਟਾਈਮ ਵਿੱਚ ਵੀ ਉਹ ਅਗਵਾਈ ਕਰਨਗੇ ਤਾਂ ਪੰਥ ਤੇ ਪੰਜਾਬ ਜਿਹੜਾ ਬਚੂਗਾ। ਇਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੇਖਣਾ ਹੈ, ਉਹਨਾਂ ਦੇ ਪ੍ਰੀਵਿਊ ਦੇ ਵਿੱਚ ਹੈ ਕਿ ਉਹਨਾਂ ਨੇ ਜਿਹੜੇ ਆ ਇਹ ਕੀ ਫੈਸਲਾ ਦੇਣਾ ਹੈ। ਉਹ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੇ।
ਤੁਹਾਨੂੰ ਲੱਗਦਾ ਹੈ ਸੁਖਬੀਰ ਬਾਦਲ ਦੇ ਫੈਸਲੇ ਉੱਤੇ ਜਥੇਦਾਰਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ?
ਹਾਂ ਬਿਲਕੁਲ, ਇਹ ਮੈਂ ਕਹਿਣਾ ਚਾਹੁੰਦਾ ਵੀ ਕਦੇ ਭੂੰਦੜ ਸਾਹਿਬ ਜਾਂਦੇ ਆ, ਕਦੇ ਹੋਰ ਜਾਂਦੇ ਆ, ਕਦੇ ਕੋਈ ਹੋਰ ਜਾਂਦੇ ਆ, ਸੋ ਉਹ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੇ ਪੰਜ ਸਿੰਘ ਸਾਹਿਬਾਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਆ ਕਿ ਤੁਸੀਂ ਫੈਸਲਾ ਜਿਹੜਾ ਹੈ ਉਹ ਉਹਨਾਂ ਦੇ ਹੱਕ 'ਚ ਕਰੋ।
ਇਹ ਤਾਂ ਫਿਰ ਉਹੀ ਗੱਲ ਹੋ ਗਈ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਤੇ ਲੋਕ ਪਹਿਲਾਂ ਹੀ ਕਹਿੰਦੇ ਸੀ ਕਿ ਜੋ ਫੈਸਲਾ ਮਨਮਰਜ਼ੀ ਦਾ, ਉਹ ਫੈਸਲੇ ਪਿਛਲੇ ਜਥੇਦਾਰਾਂ ਤੋਂ ਜਿਹੜੇ ਹੈ ਉਹ ਸ਼੍ਰੋਮਣੀ ਕਮੇਟੀ ਨੂੰ ਵਰਤ ਕੇ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਭਾਵ ਵਾਲੇ ਲੀਡਰਾਂ ਨੂੰ ਵਰਤ ਕੇ ਹੁੰਦੇ ਰਹੇ ਆ। ਪਰ ਮੈਂ ਅੱਜ ਦਾਅਵੇ ਨਾਲ ਕਹਿੰਦਾ ਕਿ ਇਹੋ ਜਿਹੇ ਫੈਸਲੇ ਹੁਣ ਅਕਾਲ ਤਖਤ ਸਾਹਿਬ ਤੇ ਨਹੀਂ ਹੋਣਗੇ ਔਰ ਜੋ ਪੰਥ ਨੂੰ ਔਰ ਪੰਜਾਬ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਔਰ ਪੰਥ ਨੂੰ ਪ੍ਰਵਾਨ ਹੋਊਗਾ, ਇਹ ਫੈਸਲੇ ਦੀ ਉਮੀਦ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰਾ ਪੰਥ ਕਰ ਰਿਹਾ।
ਇਸ ਦੇ ਨਾਲ ਹੀ ਦਮਦਮੀ ਟਕਸਾਲ ਵੱਲੋਂ ਬੀਜੇਪੀ ਨੂੰ ਸਮਰਥਨ ਦੇਣ ਦਾ ਮਾਮਲਾ ਵੀ ਗਰਮਾਇਆ ਹੋਇਆ ਹੈ। ਭਾਈ ਮਨਜੀਤ ਸਿੰਘ ਨੇ ਇਸ ਤੇ ਵੀ ਪ੍ਰਤੀਕਰਮ ਦਿੱਤਾ ਹੈ। ਉਹ ਬੋਲੇ ਨੇ ਕਿ ਇਹ ਫੈਸਲਾ ਮੁਖੀ ਦਾ ਨਿੱਜੀ ਹੈ, ਟਕਸਾਲ ਦਾ ਇਹ ਫੈਸਲਾ ਨਹੀਂ ਹੋ ਸਕਦਾ। ਟਕਸਾਲ ਨੇ ਸਿੱਖਾਂ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ, ਸਰਕਾਰਾਂ ਦੇ ਖਿਲਾਫ ਹਮੇਸ਼ਾ ਲੜਾਈਆਂ ਲੜੀਆਂ ਨੇ। ਸਰਕਾਰ ਤੇ ਸੰਤ ਦੀ ਕਦੇ ਵੀ ਨਹੀਂ ਬਣ ਸਕਦੀ। ਭਾਜਪਾ ਦੀ ਗੋਦੀ 'ਚ ਬਹਿਣਾ ਬਿਲਕੁਲ ਹੀ ਗਲਤ ਹੈ। ਸਰਕਾਰ ਜੇ ਖਾਲਸਾ ਪੰਥ ਨਾਲ ਗੱਲ ਕਰਨਾ ਚਾਹੁੰਦੀ ਹੈ ਤੇ ਅਕਾਲ ਤਖਤ ਤੇ ਆ ਕੇ ਕਰੇ। ਇਸ ਮਾਮਲੇ ਤੇ ਭਾਈ ਹੋਰ ਕੀ ਬੋਲੇ, ਤੁਸੀਂ ਉਹ ਵੀ ਸੁਣੋ।
ਉਹ ਵੇਖੋ, ਉਹ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਹੈ, ਦਮਦਮੀ ਟਕਸਾਲ ਦਾ ਫੈਸਲਾ ਨਹੀਂ ਗਾ ਉਹ, ਕਿਉਂਕਿ ਦਮਦਮੀ ਟਕਸਾਲ ਉਹ ਹੈ ਜਿਹੜੀ ਪੰਥ ਲਈ ਮਰ ਮਿਟੀ ਹੈ, ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਔਰ ਉਹਨਾਂ ਤੋਂ ਪਹਿਲਾਂ ਬਾਬਾ ਦੀਪ ਸਿੰਘ ਸਾਹਿਬ ਜੀ ਜਿਹੜੇ ਸੀਸ ਤਲੀ ਤੇ ਰੱਖ ਕੇ ਲੜੇ ਸਨ ਔਰ ਉਸ ਤੋਂ ਬਾਅਦ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ। ਔਰ ਇਹ ਦਮਦਮੀ ਟਕਸਾਲ ਜਿਹੜੀ ਹੈ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਆਸ਼ੀਰਵਾਦ ਨਾਲ ਜਿਹੜੀ ਹੈ ਉਹ ਚੱਲੀ ਸੀ ਔਰ ਉਹਦੇ ਤੇ ਕਿਸੇ ਇਕੱਲੇ ਕਾਰੇ ਮਨੁੱਖ ਨੂੰ ਭਾਰਤੀ ਜਨਤਾ ਪਾਰਟੀ 'ਚ ਗੋਦੀ ਵਿੱਚ ਬਹਿ ਕੇ ਜਾ ਕੇ ਉਹਨਾਂ ਦੀ ਹਮਾਇਤ ਕਰਨ ਦਾ ਕੋਈ ਆਪਣਾ ਅਧਿਕਾਰ ਨਹੀਂ। ਸੋ ਮੈਂ ਟਕਸਾਲ ਦੇ ਪੁਰਾਣੇ ਸਿੰਘ ਜਿਹੜੇ ਆ, ਕਿਉਂਕਿ ਟਕਸਾਲ ਦੇ 14ਵੇਂ ਮੁਖੀ ਅਕਾਲ ਤਖਤ ਸਾਹਿਬ ਸਾਹਮਣੇ ਆ ਹਿੰਦੁਸਤਾਨ ਦੀਆਂ ਫੌਜਾਂ ਦੇ ਨਾਲ ਸੰਤ ਬਾਬਾ ਜਰਨੈਲ ਸਿੰਘ ਜੀ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਜੋ ਫੈਡਰੇਸ਼ਨ ਦੇ ਪ੍ਰਧਾਨ ਤੋਂ ਹੋਰ ਹਜ਼ਾਰਾਂ ਨੌਜਵਾਨ ਔਰ ਟਕਸਾਲ ਦੇ ਫੈਡਰੇਸ਼ਨ ਦੇ ਤੇ ਅਖੰਡ ਕੀਰਤਨੀ ਜਥੇ ਦੇ। ਸੋ ਉਹਨਾਂ ਸਿੰਘਾਂ ਨੇ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ, ਸਰਕਾਰਾਂ ਦੇ ਖਿਲਾਫ ਲੜੀ ਹੈ ਔਰ ਸਰਕਾਰ ਤੇ ਸੰਤ ਦੀ ਕਦੀ ਬਣਦੀ ਨਹੀਂ ਗੀ। ਜੇ ਬਣਦੀ ਹੁੰਦੀ ਤੇ ਗੁਰੂ ਨਾਨਕ ਸਾਹਿਬ ਰਾਜਿਆਂ ਨੂੰ ਸ਼ੀਂਹ ਤੇ ਮੁਕੱਦਮਾਂ ਨੂੰ ਕੁੱਤੇ ਨਾ ਕਹਿੰਦੇ ਔਰ ਬਾਬਰ ਨੂੰ ਜਾਬਰ ਨਾ ਕਹਿੰਦੇ। ਸੋ ਇਸ ਕਰਕੇ ਜਿਹੜਾ ਉਹਨਾਂ ਨੇ ਇਹ ਬਿਆਨ ਦਿੱਤਾ ਹੈ, ਅੱਜ ਇੱਕ ਚੇਤਾਵਨੀ ਜੀ ਵੀ ਕੋਈ ਆਈ ਆ, ਕਈ ਪਤਾ ਨਹੀਂ ਕੌਣ ਨੇ ਉਹ ਬੰਦੇ, ਉਹ ਟਕਸਾਲ ਨਾਲ ਉਹਨਾਂ ਦਾ ਕੋਈ ਸਰੋਕਾਰ ਨਹੀਂਗਾ ਔਰ ਟਕਸਾਲ ਦੇ ਨਾਂ ਤੇ ਬਾਹਰ ਜਾ ਕੇ ਪ੍ਰਸ਼ਾਦੇ ਵੀ ਕੁਛ ਉਹਨਾਂ ਚੋਂ ਲੋਕ ਛਕਦੇ ਆ। ਸੋ ਉਹਨਾਂ ਨੂੰ ਮੈਂ ਕਹਿੰਦਾ ਕਦੇ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਕੋਈ ਉਹਨਾਂ ਦੇ ਸਥਾਨ ਬਣਾਇਆ, ਕਦੇ ਉਹਨਾਂ ਦਾ ਮੇਲਾ ਲਾਇਆ ਇੱਥੇ ਆਣ ਕੇ, ਕੋਈ ਕਿਸੇ ਗੱਲ ਪੁੱਛੀ ਆ, ਕਦੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਪੁੱਛਿਆ, ਕਦੇ ਜੇਲ੍ਹ ਕੱਟਣ ਵਾਲਿਆਂ ਨੂੰ ਪੁੱਛਿਆ? ਤੁਸੀਂ ਲੋਕ ਉੱਠ ਕੇ ਐਵੇਂ ਉਹਨਾਂ ਦੇ ਨਾਂ ਤੇ ਬਾਹਰ ਜਾ ਕੇ ਤੇ ਇੱਥੇ ਚੇਤਾਵਨੀਆਂ ਦਿੰਦੇ, ਇਹ ਸੰਤਾਂ ਦੇ ਪਰਿਵਾਰਾਂ ਨੂੰ ਦੇਣਾ ਚਾਹੁੰਦੇ ਆ? ਦੇਣੀਆਂ ਤੇ ਚੇਤਾਵਨੀ ਉਹਨਾਂ ਨੂੰ ਦਿਓ ਜਿਨ੍ਹਾਂ ਨੇ ਇਹ ਫੈਸਲਾ ਕੀਤਾ ਸੀ ਕਿ ਅਸੀਂ ਇੰਦਰਾ ਗਾਂਧੀ ਨੂੰ ਉਕਸਾਇਆ ਹੈ, ਅਡਵਾਨੀ ਜੀ ਨੇ ਕਿਹਾ ਸੀ ਤੇ ਵਾਜਪਾਈ ਨੇ, ਅਸੀਂ ਕਿਹਾ ਸੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਲਈ, ਉਹਨੇ ਆਪਣੀ ਕੰਟਰੀ ਔਰ ਮਾਈ ਲਾਈਫ ਵਿੱਚ ਲਿਖਿਆ। ਸੋ ਉਹਨਾਂ ਲੋਕਾਂ ਨੂੰ ਤੁਸੀਂ ਚੇਤਾਵਨੀਆਂ ਦੇਣੀਆਂ ਨੇ ਜਿਨ੍ਹਾਂ ਨੇ ਰਾਜੋਆਣਾ ਸਾਹਿਬ ਨੂੰ ਜਿਹੜਾ ਹੈ ਉਹ ਫਾਂਸੀ ਦੀ ਸਜ਼ਾ ਉਹਨਾਂ ਦੀ ਜਿਹੜੀ ਆ ਉਹ ਆਪਣੀ ਉਮਰ ਕੈਦ 'ਚ ਨਹੀਂ ਬਦਲੀ।
ਔਰ ਇਸੇ ਤਰ੍ਹਾਂ ਹਵਾਰਾ ਸਾਹਿਬ ਔਰ ਜਥੇਦਾਰ ਗੁਰਦੀਪ ਸਿੰਘ ਖੇੜਾ ਔਰ ਪ੍ਰੋਫੈਸਰ ਦਵਿੰਦਰਪਾਲ ਸਿੰਘ, ਉਹਨਾਂ ਨੂੰ ਛਡਾ ਲਿਆ, ਤੁਸੀਂ ਜਾ ਕੇ ਉਹਨਾਂ ਨਾਲ ਸਾਂਝਾਂ ਪਾਉਂਦੇ ਹੋ। ਔਰ ਉਹ ਉਹਨਾਂ ਦਾ ਨਿੱਜੀ ਫੈਸਲਾ। ਜਿੰਨਾ ਚਿਰ ਸਾਡੇ ਸਿੰਘ ਸਾਰੇ ਔਰ ਪੰਜਾਬ ਦੇ ਮਸਲੇ ਔਰ ਇਸੇ ਤਰ੍ਹਾਂ ਪਾਣੀ ਦਾ ਮਸਲਾ, ਧਰਮ ਯੁੱਧ ਮੋਰਚੇ ਦਾ ਮਸਲਾ ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਤੇ ਭਾਈ ਅਮਰੀਕ ਸਿੰਘ ਸ਼੍ਰੋਮਣੀ ਅਕਾਲੀ ਦਲ ਲਾਇਆ ਸੀ, ਔਰ ਇਸੇ ਤਰ੍ਹਾਂ ਸਾਡੇ ਹੈੱਡਵਰਕਸ, ਔਰ ਇਹ ਸਾਰੇ ਜਿੰਨਾ ਚਿਰ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਕਿਸੇ ਨੂੰ ਕੋਈ ਅਧਿਕਾਰ ਨਹੀਂ ਜਾ ਕੇ ਉਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਆ ਮੱਤਾਂ ਜਾ ਕੇ ਕਰਦੇ ਫਿਰੇ। ਔਰ ਸਾਡੇ ਜੇ ਸਿੰਘ ਜਿਹੜੇ ਆ ਉਹ ਜੇਲ੍ਹਾਂ 'ਚ ਰੁਲ ਰਹੇ ਆ ਔਰ MSP ਉਹ ਕਿਸਾਨਾਂ ਨੂੰ ਨਹੀਂ ਮਿਲੀ ਔਰ 700 ਬੰਦਾ ਕਿਸਾਨਾਂ ਦਾ ਜਿਹੜਾ ਸੀ ਉੱਥੇ ਸ਼ਹੀਦ ਹੋ ਗਿਆ, ਨਾ ਉਹਨਾਂ ਨੂੰ ਨੌਕਰੀਆਂ ਮਿਲੀਆਂ ਨੇ। ਆ ਹੁਣ ਕੱਲ੍ਹ ਫੇਰ ਕਿੰਨਾ ਇੱਥੇ ਜ਼ੁਲਮ ਤੇ ਤਸ਼ੱਦਦ ਹੋਇਆ ਪੰਜਾਬ ਦੇ ਵਿੱਚ। ਸੋ ਇਹ ਸਾਰੇ ਮਸਲੇ ਸਾਡੇ ਜਿਹੜੇ ਆ ਜੇ ਉਸੇ ਤਰ੍ਹਾਂ ਜਿਉਂਦੇ ਤਿਉਂ ਨੇ। ਉਹ ਹਿੰਦੁਸਤਾਨ ਦੀ ਸਰਕਾਰ ਜੇ ਗੱਲ ਕਰਨਾ ਚਾਹੁੰਦੀ ਖਾਲਸਾ ਪੰਥ ਨਾਲ, ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਰਹਿਨਮਾਈ ਹੇਠ 11 ਮੈਂਬਰੀ ਕਮੇਟੀ ਦੀ ਗਠਨ ਕਰਾਂਗੇ, ਉਹ ਜਾ ਕੇ ਗੱਲ ਕਰੂ। ਕੱਲੇ ਕਾਰੇ ਮਨੁੱਖ ਨੂੰ ਕੋਈ ਅਧਿਕਾਰ ਨਹੀਂ ਜਾ ਕੇ ਖਾਲਸਾ ਪੰਥ ਦੇ ਮਸਲੇ ਜਿਹੜੇ ਆ ਉਹ ਜਾ ਕੇ ਉੱਥੇ ਬੰਬੇ ਜਾਂ ਹੋਰ ਕਿਤੇ ਜਾ ਕੇ ਕਿਸੇ ਦੇ ਨਾਲ ਕੋਈ ਮੀਡੀਏਟਰ ਬਣ ਕੇ ਤੇ ਇਹੋ ਜਿਹੀਆਂ ਗੱਲਾਂ ਕਰੇ। ਇਹ ਉਹਨਾਂ ਦਾ ਨਿੱਜੀ ਫੈਸਲਾ, ਖਾਲਸਾ ਪੰਥ ਦਾ ਫੈਸਲਾ।